ਅੱਜ 11 ਪੋਹ ਹੈ। 10 ਪੋਹ ਦੀ ਰਾਤ ਨੂੰ ਬਾਬਾ ਜੋਰਾਵਰ ਸਿੰਘ, ਬਾਬਾ ਫਤਿਹ ਸਿੰਘ ਅਤੇ ਮਾਤਾ ਗੁਜਰੀ ਜੀ ਨੂੰ ਠੰਡੇ ਬੁਰਜ ਦੇ ਵਿੱਚ ਭੁੱਖੇ ਭਾਣੇ ਰੱਖਿਆ ਜਾਂਦਾ ਹੈ ਤੇ ਮਾਤਾ ਗੁਜਰੀ ਜੀ ਛੋਟੇ ਲਾਲਾਂ ਨੂੰ ਆਪਣੀ ਗੋਦੀ ਦਾ ਨਿੱਘ ਦਿੰਦੇ ਨੇ। ਨਾ ਉਹਨਾਂ ਦੇ ਕੋਲ ਕੋਈ ਰਜਾਈ ਹੈ ਤੇ ਨਾ ਹੀ ਕੋਈ ਗਰਮ ਕੱਪੜਾ ਹੈ। ਮਾਤਾ ਜੀ ਛੋਟੇ ਲਾਲਾਂ ਨੂੰ 10 ਪੋਹ ਦੀ ਰਾਤ ਨੂੰ ਗੁਰ ਇਤਿਹਾਸ ਦੀਆਂ ਸਾਖੀਆਂ ਸੁਣਾਉਂਦੇ ਨੇ। 11 ਪੋਹ ਅੰਮ੍ਰਿਤ ਵੇਲਾ ਹੁੰਦਾ ਹੈ ਤਾਂ ਸਿਪਾਹੀ ਛੋਟੇ ਲਾਲਾਂ ਨੂੰ ਲੈਣ ਵਾਸਤੇ ਠੰਡੇ ਬੁਰਜ ਦੇ ਵਿੱਚ ਆਉਂਦੇ ਨੇ ਤੇ ਜਦੋਂ ਠੰਡੇ ਬੁਰਜ ਦੇ ਵਿੱਚ ਆਉਂਦੇ ਨੇ ਤੇ ਮਾਤਾ ਜੀ ਨੂੰ ਆਖਦੇ ਨੇ ਕਿ ਮਾਤਾ ਜੀ, ਛੋਟੇ ਲਾਲਾਂ ਨੂੰ ਤਿਆਰ ਕਰੋ, ਇਹਨਾਂ ਦੀ ਕਚਹਿਰੀ ਦੇ ਵਿੱਚ ਪੇਸ਼ੀ ਹੋਣੀ ਹੈ। ਤਾਂ ਮਾਤਾ ਜੀ ਆਖਦੇ ਨੇ ਕਿ ਪੁੱਤਰੋ, ਤੁਸੀਂ ਮੈਨੂੰ ਇਹ ਤਾਂ ਦੱਸ ਦਿਓ, ਮੇਰੇ ਲਾਲਾਂ ਦਾ ਦੋਸ਼ ਕੀ ਹੈ ਜਿਸ ਕਰਕੇ ਇਹਨਾਂ ਨੂੰ ਕਚਹਿਰੀ ਦੇ ਵਿੱਚ ਪੇਸ਼ ਕਰਨਾ ਹੈ? ਤੇ ਸਿਪਾਹੀ ਆਖਦੇ ਨੇ ਕਿ ਮਾਤਾ ਜੀ, ਸਾਨੂੰ ਦੋਸ਼ ਤਾਂ ਕੋਈ ਪਤਾ ਨਹੀਂ, ਅਸੀਂ ਤਾਂ ਸਿਪਾਹੀ ਹਾਂ, ਸਾਨੂੰ ਸਿਰਫ ਇੰਨਾ ਪਤਾ ਹੈ ਕਿ ਇਹ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੇ ਲਾਲ ਨੇ। ਫਿਰ ਮਾਤਾ ਜੀ ਛੋਟੇ ਲਾਲਾਂ ਨੂੰ ਤਿਆਰ ਕਰਦੇ ਨੇ ਤੇ ਸਿਪਾਹੀ ਛੋਟੇ ਲਾਲਾਂ ਨੂੰ ਲੈ ਕੇ ਕਚਹਿਰੀ ਵੱਲ ਜਾਂਦੇ ਨੇ। ਰਾਹ ਵਿੱਚ ਸਮਝਾਉਂਦੇ ਨੇ ਕਿ ਤੁਸੀਂ ਵਜ਼ੀਰ ਖਾਂ ਦੇ ਦਰਬਾਰ ਦੇ ਵਿੱਚ ਜਾ ਕੇ ਝੁਕ ਕੇ ਸਲਾਮ ਕਰਨੀ। ਸਿਪਾਹੀ ਵਜ਼ੀਰ ਖਾਨ ਦੇ ਦਰਬਾਰ ਦੇ ਵਿੱਚ ਪਹੁੰਚਦੇ ਨੇ, ਝੁਕ ਕੇ ਸਲਾਮ ਕਰਦੇ ਨੇ, ਪਰ ਬਾਬਾ ਜੋਰਾਵਰ ਸਿੰਘ ਤੇ ਬਾਬਾ ਫਤਿਹ ਸਿੰਘ ਜੀ ਵਜ਼ੀਰ ਖਾਨ ਦੇ ਦਰਬਾਰ ਦੇ ਵਿੱਚ ਜਾ ਕੇ ਆਖਦੇ ਨੇ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਦੋਂ ਵਜ਼ੀਰ ਖਾਂ ਬਾਬਾ ਜੋਰਾਵਰ ਸਿੰਘ ਤੇ ਬਾਬਾ ਫਤਿਹ ਸਿੰਘ ਦੇ ਮੁਖੋਂ ਫਤਿਹ ਸੁਣਦਾ ਹੈ, ਉਹ ਅੱਖ ਬੁਖਲਾ ਉੱਠਦਾ ਹੈ, ਆਖਦਾ ਹੈ ਕਿ ਇਹ ਤੁਹਾਡੇ ਗੁਰੂ ਪਿਤਾ ਦਾ ਦਰਬਾਰ ਨਹੀਂ, ਇਹ ਵਜ਼ੀਰ ਖਾਂ ਔਰੰਗਜ਼ੇਬ ਦਾ ਦਰਬਾਰ ਹੈ, ਤੁਹਾਨੂੰ ਝੁਕ ਕੇ ਸਲਾਮ ਕਰਨੀ ਪਵੇਗੀ। ਤੇ ਬਾਬਾ ਜੋਰਾਵਰ ਸਿੰਘ ਤੇ ਬਾਬਾ ਫਤਿਹ ਸਿੰਘ ਦਾ ਆਖਦੇ ਨੇ ਕਿ ਕਿਹੜਾ ਔਰੰਗਜ਼ੇਬ? ਉਹ ਔਰੰਗਜ਼ੇਬ ਜਿਸ ਨੇ ਆਪਣੇ ਪਿਤਾ ਨੂੰ ਜੇਲ੍ਹ ਭੇਜਿਆ ਹੈ, ਉਹ ਔਰੰਗਜ਼ੇਬ ਜਿਸ ਨੇ ਆਪਣੇ ਭਰਾ ਨੂੰ ਮਾਰਿਆ ਹੈ, ਉਹ ਔਰੰਗਜ਼ੇਬ ਜਿਸ ਨੇ ਝੂਠੀਆਂ ਸਹੁੰਆਂ ਖਾਧੀਆਂ ਨੇ। ਅਸੀਂ ਉਸ ਔਰੰਗਜ਼ੇਬ ਦੇ ਅੱਗੇ ਕਦੇ ਵੀ ਝੁਕਾਂਗੇ ਨਹੀਂ। ਸਿਰਫ ਤੇ ਸਿਰਫ ਅਸੀਂ ਇੱਕ ਅਕਾਲ ਪੁਰਖ ਦੇ ਅੱਗੇ ਝੁਕਦੇ ਹਾਂ। ਜਦੋਂ ਇਹ ਜਵਾਬ ਸੁਣੇ ਨੇ ਤੇ ਸਾਰੇ ਲੋਕ ਹੈਰਾਨ ਰਹਿ ਗਏ। ਫਿਰ ਵਜ਼ੀਰ ਖਾਂ ਬਾਬਾ ਜੋਰਾਵਰ ਸਿੰਘ ਤੇ ਬਾਬਾ ਫਤਿਹ ਸਿੰਘ ਨੂੰ ਸਵਾਲ ਕਰਦਾ ਹੈ ਕਿ ਤੁਸੀਂ ਮੁਸਲਮਾਨ ਧਰਮ ਕਬੂਲ ਕਰ ਲਓ, ਤੁਹਾਨੂੰ ਛੱਡ ਦਿੱਤਾ ਜਾਵੇਗਾ, ਤੁਸੀਂ ਮੌਤ ਤੋਂ ਬਚ ਜਾਓਗੇ। ਤੇ ਬਾਬਾ ਜ਼ੋਰਾਵਰ ਸਿੰਘ ਤੇ ਬਾਬਾ ਫਤਿਹ ਸਿੰਘ ਜਵਾਬ ਦਿੰਦੇ ਨੇ ਕਿ ਸਾਨੂੰ ਇਹ ਦੱਸੋ ਕਿ ਮੁਸਲਮਾਨ ਧਰਮ ਕਬੂਲ ਕਰਨ ਦੇ ਨਾਲ ਸਾਨੂੰ ਮੌਤ ਨਹੀਂ ਆਵੇਗੀ? ਮੌਤ ਸਾਨੂੰ ਆਉਣੀ ਹੈ, ਪਰ ਅਸੀਂ ਕਦੀ ਵੀ ਸਿੱਖ ਧਰਮ ਨਹੀਂ ਛੱਡ ਸਕਦੇ। ਉਸ ਤੋਂ ਬਾਅਦ ਹੋਰ ਬੜੇ ਡਰਾਵੇ ਦਿੱਤੇ ਜਾਂਦੇ ਨੇ। ਉਹਨਾਂ ਨੂੰ ਆਖਿਆ ਜਾਂਦਾ ਹੈ ਕਿ ਜੇਕਰ ਤੁਹਾਨੂੰ ਛੱਡ ਦਿੱਤਾ ਜਾਵੇਗਾ ਤਾਂ ਤੁਸੀਂ ਕੀ ਕਰੋਗੇ? ਤੇ ਬਾਬਾ ਜ਼ੋਰਾਵਰ ਸਿੰਘ ਤੇ ਬਾਬਾ ਫਤਿਹ ਸਿੰਘ ਆਖਦੇ ਨੇ, ਅਸੀਂ ਜੰਗਲਾਂ ਦੇ ਵਿੱਚ ਜਾਵਾਂਗੇ, ਆਪਣੇ ਸਾਥੀ ਸਿੱਖ ਇਕੱਠੇ ਕਰਾਂਗੇ, ਜ਼ੁਲਮ ਦੇ ਖਿਲਾਫ ਲੜਨ ਵਾਸਤੇ ਸਿੱਖ ਇਕੱਠੇ ਕਰਾਂਗੇ। ਜਦੋਂ ਇਹ ਸੁਣਦੇ ਨੇ, ਸਾਰੇ ਹੈਰਾਨ ਰਹਿ ਜਾਂਦੇ ਨੇ। ਫਿਰ ਬੜੇ ਡਰਾਵੇ ਦਿੱਤੇ ਜਾਂਦੇ ਨੇ। ਫਿਰ ਬਾਬਾ ਜ਼ੋਰਾਵਰ ਸਿੰਘ ਤੇ ਬਾਬਾ ਫਤਿਹ ਸਿੰਘ ਦਾਦੀ ਮਾਂ ਦੇ ਕੋਲ ਪਹੁੰਚ ਜਾਂਦੇ ਨੇ। ਜਿਵੇਂ ਇੱਕ ਬੱਚਾ ਇਮਤਿਹਾਨ ਦੇ ਕੇ ਆਇਆ ਹੋਵੇ ਨਾ, ਉਹਦੀ ਮਾਂ ਪੁੱਛਦੀ ਹੈ ਕਿ ਬੱਚਾ ਇਮਤਿਹਾਨ ਕਿਵੇਂ ਦਾ ਆਇਆ? ਇਸੇ ਤਰ੍ਹਾਂ ਜਦੋਂ ਬਾਬਾ ਜ਼ੋਰਾਵਰ ਸਿੰਘ ਤੇ ਬਾਬਾ ਫਤਿਹ ਸਿੰਘ ਸੂਬੇ ਦੀ ਕਚਹਿਰੀ ਦੇ ਵਿੱਚ ਪਹਿਲੀ ਪੇਸ਼ੀ ਪਾ ਕੇ ਆਉਂਦੇ ਨੇ ਤੇ ਮਾਤਾ ਜੀ ਉਹਨਾਂ ਨੂੰ ਪੁੱਛਦੇ ਨੇ ਕਿ ਲਾਲੋ, ਅੱਜ ਸੂਬੇ ਦੀ ਕਚਹਿਰੀ ਦੇ ਵਿੱਚ ਕੀ ਕੀ ਹੋਇਆ? ਤੇ ਬਾਬਾ ਫਤਿਹ ਸਿੰਘ ਆਖਦੇ ਨੇ ਕਿ ਦਾਦੀ ਮਾਂ, ਸਾਨੂੰ ਆਖਦੇ ਸੀ ਕਿ ਝੁੱਕ ਕੇ ਸਲਾਮ ਕਰੋ, ਅਸੀਂ ਝੁੱਕ ਕੇ ਸਲਾਮ ਨਹੀਂ ਕੀਤੀ। ਸਾਨੂੰ ਆਖਦੇ ਸੀ ਕਿ ਜੇਕਰ ਤੁਹਾਨੂੰ ਛੱਡ ਦਿੱਤਾ ਜਾਵੇਗਾ ਤੁਸੀਂ ਕੀ ਕਰੋਗੇ? ਤਾਂ ਅਸੀਂ ਆਖਿਆ ਅਸੀਂ ਆਪਣੇ ਨਾਲ ਦੇ ਸਿਪਾਹੀ ਇਕੱਠੇ ਕਰਾਂਗੇ, ਜ਼ੁਲਮ ਦੇ ਖਿਲਾਫ ਲੜਾਂਗੇ। ਸਾਨੂੰ ਆਖਦੇ ਸੀ ਕਿ ਤੁਸੀਂ ਮੁਸਲਮਾਨ ਧਰਮ ਕਬੂਲ ਕਰ ਲਓ, ਪਰ ਅਸੀਂ ਆਖਿਆ ਕਿ ਮੁਸਲਮਾਨ ਧਰਮ ਕਬੂਲ ਕਰਨ ਦੇ ਨਾਲ ਸਾਨੂੰ ਮੌਤ ਨਹੀਂ ਆਵੇਗੀ। ਸਾਨੂੰ ਹੋਰ ਬੜੇ ਡਰਾਵੇ ਦਿੱਤੇ ਗਏ। ਜਦੋਂ ਦਾਦੀ ਮਾਂ ਨੇ ਆਪਣਿਆਂ ਲਾਲਾਂ ਦੀਆਂ ਇਹ ਗੱਲਾਂ ਸੁਣੀਆਂ ਨੇ ਤੇ ਦਾਦੀ ਮਾਂ ਬੜੀ ਖੁਸ਼ ਹੁੰਦੀ। ਦਾਦੀ ਮਾਂ ਆਖਦੀ ਹੈ ਕਿ ਲਾਲੋ, ਇਸੇ ਤਰ੍ਹਾਂ ਇਹਨਾਂ ਦਾ ਡਟ ਕੇ ਮੁਕਾਬਲਾ ਕਰਨਾ ਹੈ ਤੇ ਆਪਣੇ ਕਿਤੇ ਦਾਦੇ ਦੀ ਪੱਗ ਨੂੰ ਦਾਗ ਨਾ ਲਾ ਦਿਓ। ਫਿਰ ਰਾਤ ਨੂੰ ਬਾਬਾ ਮੋਤੀ ਰਾਮ ਮਹਿਰਾ ਦੁੱਧ ਛਕਾਉਂਦਾ ਹੈ ਤੇ ਰਾਤ ਨੂੰ ਦਾਦੀ ਮਾਂ ਫਿਰ ਆਪਣੇ ਲਾਲਾਂ ਨੂੰ ਗੁਰੂ ਅਰਜਨ ਦੇਵ ਜੀ ਮਹਾਰਾਜ ਦੀ ਸ਼ਹਾਦਤ ਸੁਣਾਉਂਦੇ ਨੇ, ਗੁਰੂ ਤੇਗ ਬਹਾਦਰ ਜੀ ਮਹਾਰਾਜ ਦੀ ਸ਼ਹਾਦਤ ਸੁਣਾਉਂਦੇ ਨੇ। 12 ਪੋਹ ਨੂੰ ਕੀ ਹੋਣਾ ਹੈ, ਕਿਵੇਂ ਦੂਸਰੇ ਦਿਨ ਬਾਬਾ ਜ਼ੋਰਾਵਰ ਸਿੰਘ ਤੇ ਬਾਬਾ ਫਤਿਹ ਸਿੰਘ ਦੀ ਪੇਸ਼ੀ ਹੋਣੀ ਹੈ, ਕਿਹੜੀਆਂ ਕਿਹੜੀਆਂ ਚਾਲਾਂ ਵਜ਼ੀਰ ਖਾਂ ਦੇ ਵੱਲੋਂ ਚੱਲੀਆਂ ਜਾਣੀਆਂ ਨੇ, ਤਾਂ ਕਿ ਜਿਹੜਾ ਬਾਬਾ ਜ਼ੋਰਾਵਰ ਸਿੰਘ ਤੇ ਬਾਬਾ ਫਤਿਹ ਸਿੰਘ ਨੇ ਝੁਕ ਜਾਣ। ਉਹ ਜੋ ਜੋ ਵੀ ਦੂਸਰੇ ਦਿਨ ਦੀ ਕਚਹਿਰੀ ਦੇ ਵਿੱਚ ਹੋਣਾ ਹੈ, ਉਹ ਆਪਾਂ ਆਉਂਦੇ ਦਿਨਾਂ ਦੇ ਅੰਦਰ ਸਰਵਣ ਕਰਾਂਗੇ। ਸੋ ਇਹੀ ਬੇਨਤੀ ਹੈ ਕਿ ਜਿਵੇਂ ਬਾਬਾ ਜ਼ੋਰਾਵਰ ਸਿੰਘ ਤੇ ਬਾਬਾ ਫਤਿਹ ਸਿੰਘ ਨੇ ਡਟ ਕੇ ਮੁਕਾਬਲਾ ਕੀਤਾ ਹੈ ਨਾ, ਝੁਕੇ ਨਹੀਂ, ਧਰਮ ਨਹੀਂ ਕਬੂਲ ਕੀਤਾ, ਅਸੀਂ ਵੀ ਅੱਜ ਆਪਣਿਆਂ ਲਾਲਚਾਂ ਕਰਕੇ, ਥੋੜ੍ਹੇ ਜਿਹੇ ਲਾਲਚ ਕਰਕੇ ਨਾ ਆਪਣਾ ਧਰਮ ਨਾ ਛੱਡੀਏ। ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਸਾਡੇ ਵਾਸਤੇ ਆਪਣਾ ਧਰਮ, ਆਪਣਾ ਪਰਿਵਾਰ ਵਾਰ ਦਿੱਤਾ। ਆਪਾਂ ਵੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਵਾਸਤੇ ਕੁਝ ਕਰੀਏ, ਖੰਡੇ ਬਾਟੇ ਦੀ ਪੌਲ ਛਕ ਕੇ ਗੁਰੂ ਵਾਲੇ ਬਣੀਏ, ਕੇਸ ਰੱਖੀਏ, ਦਾੜ੍ਹੀ ਰੱਖੀਏ, ਬਾਣੀ ਬਾਣੇ ਦੇ ਨਾਲ ਜੁੜੀਏ, ਇਤਿਹਾਸ ਨੂੰ ਅਹਿਸਾਸ ਕਰੀਏ, ਗੁਰੂ ਵਾਲੇ ਬਣੀਏ।